ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਅੱਜ ਗੱਲ ਕਰੀਏ ਆਪਾਂ ਪੋਸ਼ਣ ਪਖਵਾੜੇ ਦੀਆਂ ਜਿਹੜੀ ਜਿਹੜੀਆਂ ਐਕਟੀਵਿਟੀਜ਼ ਨੇ, ਇਹ ਤੁਹਾਨੂੰ ਦੇਖੋ ਉੱਨੀ ਅਪ੍ਰੈਲ ਤੱਕ ਦੀਆਂ ਕਲੀਅਰ ਕਰਤੀਆਂ ਸੀ। ਹੁਣ ਮੈਂ ਤੁਹਾਨੂੰ ਵੀਹ ਅਪ੍ਰੈਲ ਤੋਂ ਬਾਈ ਅਪ੍ਰੈਲ ਤੱਕ ਦੀਆਂ ਦੱਸ ਰਹੀ ਹਾਂ। ਸੋ ਸਭ ਨੇ ਧਿਆਨ ਨਾਲ ਸੁਣਨੀਆਂ ਨੇ। ਬਾਈ ਅਪ੍ਰੈਲ ਤੱਕ ਆਪਾਂ ਪੋਸ਼ਣ ਪਖਵਾੜਾ ਬਣਾਉਣਾ ਹੈ। ਵੀਹ ਚਾਰ, ਸੋਰੀ, ਉੱਨੀ ਚਾਰ ਪੱਚੀ, ਉੱਨੀ ਚਾਰ ਪੱਚੀ ਤੋਂ ਬਾਈ ਚਾਰ ਪੱਚੀ ਤੱਕ ਦੱਸ ਰਹੀ ਹਾਂ। ਅੱਜ ਦੀਆਂ ਉੱਨੀ ਚਾਰ ਪੱਚੀ ਦੀਆਂ ਕੀ ਹੈ? ਨਿੱਜੀ ਸਫਾਈ ਬਾਰੇ ਜਾਗਰੂਕਤਾ। ਤਕਰੀਬਨ ਜਿੰਨੀਆਂ ਵੀ ਆਪਾਂ ਐਕਟੀਵਿਟੀਜ਼ ਕਰ ਰਹੇ ਹਾਂ, ਸਾਰੀਆਂ ਪਿਛਲੀ ਐਕਟੀਵਿਟੀਜ਼ ਨਾਲ ਮੈਚਿੰਗ ਹੈ। ਸਬਲਾ ਤੇ lecture, youth group meeting, kitchen gardening, home visit, ਠੀਕ ਹੈ ਜੀ। ਫਿਰ ਵੀਹ ਚਾਰ ਪੱਚੀ ਐਤਵਾਰ ਨੂੰ ਕੀ ਹੈ? ਵਿਆਹ ਦੀ ਸਹੀ ਉਮਰ ਬਾਰੇ ਲੈਕਚਰ। ਇਹ ਜ਼ਰੂਰ ਦੇਣਾ ਪਿੰਡਾਂ ਦੇ ਵਿੱਚ ਖਾਸ ਕਰਕੇ, ਕਿਉਂਕਿ ਉੱਥੇ ਲੋਕ ਕਈ ਵਾਰ ਬਾਲ ਵਿਵਾਹ ਕਰ ਦਿੰਦੇ ਨੇ। ਉਹਨਾਂ ਨੂੰ ਦੱਸੋ ਕਿ ਬਾਲ ਵਿਵਾਹ ਦੇ ਕੀ ਨੁਕਸਾਨ ਨੇ, ਕਿ ਅਠਾਰਾਂ ਸਾਲ ਤੋਂ ਘੱਟ ਕੁੜੀ ਹੈ ਜਿਹੜੀ, ਉਹਦਾ ਤੁਸੀਂ ਵਿਆਹ ਨਹੀਂ ਕਰ ਸਕਦੇ। ਮੁੰਡੇ ਦੀ ਉਮਰ ਇੱਕੀ ਸਾਲ ਹੋਣੀ ਚਾਹੀਦੀ ਹੈ, ਠੀਕ ਹੈ। ਸੋ ਔਰ ਜੇ ਕੋਈ ਵੀ ਬਾਲ ਵਿਵਾਹ ਕਰਦਾ ਤਾਂ ਉਹਨੂੰ ਕਾਨੂੰਨ ਵੱਲੋਂ ਜਿਹੜੀ ਹੈਗੀ ਹੈ ਜੁਰਮਾਨਾ ਅਤੇ ਸਜ਼ਾ ਜਿਹੜੀ ਹੈ ਦਿੱਤੀ ਜਾਊਗੀ, ਔਰ ਜਿਹੜੇ ਵਿਆਹ ਦੇ ਵਿੱਚ ਲੋਕ ਸ਼ਾਮਿਲ ਹੋਣਗੇ, ਉਹਨਾਂ ਨੂੰ ਵੀ ਸੇਮ ਸਜ਼ਾ ਦਿੱਤੀ ਜਾਊਗੀ। ਫਿਰ ਹੈ ਯੂਥ ਗਰੁੱਪ ਮੀਟਿੰਗ, ਨਿੱਜੀ ਸਫਾਈ ਬਾਰੇ ਜਾਗਰੂਕਤਾ, ਪੂਰਕ ਖੁਰਾਕ ਤੇ ਲੈਕਚਰ ਕੋ ਪੂਰਕ ਖੁਰਾਕ ਕੰਪਲੀਮੈਂਟਰੀ ਫੀਡ, ਮਤਲਬ ਹੈਲਦੀ ਜਿਹਦੇ 'ਚ ਸਾਰੇ ਨਿਊਟਰੀਐਂਟਸ ਹੋਣ, ਹੋਮ ਵਿਜ਼ਿਟ। ਫਿਰ ਇੱਕੀ ਚਾਰ ਪੱਚੀ ਦਿਨ ਸੋਮਵਾਰ ਨੂੰ ਕੀ ਹੈ? ਤਿੰਨ ਸਾਲ ਤੋਂ ਛੇ ਸਾਲ ਦੇ ਬੱਚਿਆਂ ਬਾਰੇ ਜਾਗਰੂਕਤਾ। ਹਾਂ, ਠੀਕ ਹੈ ਜੀ। ਤਿੰਨ ਸਾਲ ਤੋਂ ਛੇ ਸਾਲ ਦੇ ਬੱਚਿਆਂ ਬਾਰੇ ਨੌਲੇਜ ਦੇਣੀ, ਨਿੱਜੀ ਸਾਫ਼ ਸਫਾਈ, ਅਨੀਮੀਆ ਤੇ ਲੈਕਚਰ। ਅਨੀਮੀਆ ਤੁਸੀਂ ਹਰ ਬੁੱਧਵਾਰ ਆਪਣੇ ਸੈਂਟਰਾਂ 'ਚ ਬਣਾ ਰਹੇ ਹੋ, ਉਹ 'ਤੇ ਲੈਕਚਰ ਦੇਣਾ ਦੇ ਕਾਰਨ ਅਨੀਮਿਕ ਬੰਦਾ ਕਿਉਂ ਹੁੰਦਾ, ਉਹਨੂੰ ਕੀ ਕੀ ਵੈਜੀਟੇਬਲਸ, ਫਰੂਟਸ ਜਿਹੜੇ ਖਾਣੇ ਚਾਹੀਦੇ ਨੇ, ਹੱਥ ਧੋਣ ਦੀਆਂ ਗਿਣ ਗਤੀਵਿਧੀਆਂ ਤੇ ਘਰਾਂ ਦਾ ਦੌਰਾ, ਹੋਮ ਵਿਜ਼ਿਟ। ਫਿਰ ਨੈਕਸਟ ਬਾਈ ਤਰੀਕ ਨੂੰ ਦਿਨ ਮੰਗਲਵਾਰ ਨੂੰ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ? ਵਿਆਹ ਦੀ ਸਹੀ ਉਮਰ ਬਾਰੇ ਲੈਕਚਰ, ਭੰਗੜਾ ਜਾਂ ਗਿੱਧਾ ਕਰਾ ਸਕਦੇ ਹੋ, ਨਿੱਜੀ ਸਾਫ਼ ਸਫਾਈ ਬਾਰੇ ਲੈਕਚਰ ਤੇ ਪੂਰਨ ਖੁਰਾਕ ਤੇ ਲੈਕਚਰ। ਉਸ ਤੋਂ ਬਾਅਦ ਹੈਗਾ ਹੋਮ ਵਿਜ਼ਿਟ। ਸੋ ਇਹ ਐਕਟੀਵਿਟੀ ਸਾਰਿਆਂ ਨੇ ਬਾਈ ਤਰੀਕ ਤੱਕ ਜ਼ਰੂਰ ਪਰਫੋਰਮ ਕਰਨੀਆਂ ਨੇ ਤੇ ਪੰਜ ਪੰਜ ਐਂਟਰੀਜ਼ ਵੀ ਜਿਹੜੀਆਂ ਹੈਗੀਆਂ ਉਹ ਜ਼ਰੂਰ ਕਰਨੀਆਂ ਨੇ।